ਬਈ ਮਾਨਸਾ ਪੁਲ ਦੇ ਉੱਤੇ ਸਾਈਡ ਦੇਣੀ ਕਿੰਨੀ ਔਖੀ ਹੋ ਗਈ ਤੇ ਆਹ ਜਿਹੜਾ ਮਾਨਸਾ ਦਾ ਮੇਨ ਪੁਲ ਆ, ਉਹ ਟੁੱਟ ਚੁੱਕਿਆ। ਹਾਂਜੀ ਦੋਸਤੋ, ਮਾਨਸਾ ਪੁਲ ਦੇ ਉੱਤੇ ਖੜ੍ਹੇ ਆਂ ਤੇ ਤੁਹਾਨੂੰ ਮਾਨਸਾ ਪੁਲ ਦੇ ਜਿਹੜੇ ਹਾਲਾਤ ਨੇ ਉਹ ਤੁਹਾਨੂੰ ਦਿਖਾਵਾਂਗੇ ਲਾਈਵ ਤਸਵੀਰਾਂ ਦੇ ਵਿੱਚ। ਆਜੋ ਤੁਹਾਨੂੰ ਮੈਂ ਦਿਖਾਉਣਾ। ਪਹਿਲਾਂ ਮਾਨਸਾ ਦਾ ਜਿਹੜਾ ਮੇਨ ਪੁਲ ਹੈ ਉਹ ਜਿਹੜਾ ਟੁੱਟ ਚੁੱਕਿਆ ਤੇ ਜਿਹੜੇ ਵੀਰ ਭਰਾ ਮਾਨਸਾ ਦੇ ਵਿੱਚ ਆਉਣਗੇ ਹੁਣ, ਉਹਨਾਂ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਕਿਸੇ ਦਾ ਜਿਹੜਾ ਨੁਕਸਾਨ ਹੈ ਉਹ ਨਾ ਹੋਵੇ। ਬਈ ਮਾਨਸਾ ਪੁਲ ਦੇ ਉੱਤੇ ਸਾਈਡ ਦੇਣੀ ਕਿੰਨੀ ਔਖੀ ਹੋ ਗਈ ਤੇ ਆਹ ਜਿਹੜਾ ਮਾਨਸਾ ਦਾ ਮੇਨ ਪੁਲ ਹੈ ਉਹ ਟੁੱਟ ਚੁੱਕਿਆ। ਤੇ ਇੱਧਰ ਦੇਖ ਲਓ ਘੋੜੇ ਹੋਰੀ, ਘੋੜੇ ਖੜ੍ਹੇ ਨੇ ਤੇ ਇਹਨਾਂ ਨੇ ਵੀ ਇਸੇ ਪੁਲ ਉੱਤੋਂ ਦੀ ਲੰਘਣਾ ਗਾ। ਤੇ ਪਹਿਲਾਂ ਜਿਹੜੀ ਇਹ ਪੁਲ ਦੇ ਵਿੱਚ ਜਿਹੜੀ ਦਰਾਰ ਆਈ ਸੀ ਉਹ ਬਿਲਕੁਲ ਥੋੜ੍ਹੀ ਜਿਹੀ ਸੀ। ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀ ਵੀ ਮਾਨਸਾ ਦੇ ਵਿੱਚ ਜਿਹੜਾ ਪੁਲ ਆ ਉਹ ਟੁੱਟ ਗਿਆ ਤੇ ਉਦੋਂ ਜਿਹੜੀ ਇਹ ਤਰੇੜ ਸੀ ਬਿਲਕੁਲ ਥੋੜ੍ਹੀ ਜਿਹੀ ਸੀ ਵੀ ਤਾਂ ਕਰਕੇ ਇਹ ਵੀਡੀਓ ਨੂੰ ਜੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ, ਅੱਗੇ ਸਰਕਾਰ ਤੱਕ ਗੱਲ ਜਾਊਗੀ, ਫਿਰ ਇਹ ਪੁਲ ਦਾ ਜਿਹੜਾ ਹੱਲ ਹੈ ਉਹ ਹੋ ਸਕਦਾ। ਤੇ ਉਹ ਚਲੋ ਕੋਈ ਗੱਲ ਨਹੀਂ ਹੈ ਨਾ, ਤੇ ਉਸ ਗੱਲ ਨੂੰ ਹੋ ਗਏ ਮੈਨੂੰ ਲੱਗਦਾ ਮਹੀਨਾ ਹੋ ਗਿਆ, ਕਿਸੇ ਦਾ ਕੋਈ ਧਿਆਨ ਨਹੀਂ ਗਿਆ। ਤੇ ਉਹ ਤੋਂ ਬਾਅਦ ਕੀ ਹੋਇਆ ਵੀ ਮਤਲਬ ਇੱਥੇ ਇੱਕ ਬੈਰੀਕੇਡ ਲਗਾਏ ਗਏ ਸੀ। ਉਹ ਤੋਂ ਬਾਅਦ ਬੈਰੀਕੇਡ ਲਗਾਉਣ ਤੋਂ ਬਾਅਦ ਮਾਨਸਾ ਦੇ ਵਿੱਚ ਇੱਕ ਮੀਂਹ ਪਿਆ ਬਹੁਤ ਭਾਰੀ ਤੇ ਉਹਦੇ ਨਾਲ ਜਿਹੜਾ ਇੱਧਰ ਮਾਨਸਾ ਤਿੰਨ ਕੋਨੀਆਂ ਨੇਗੀਆਂ ਤੇ ਉੱਥੇ ਜਿਹੜਾ ਪਾਣੀ ਖੜ੍ਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਤੇ ਉਹਦੇ ਨਾਲ ਜਿਹੜੀ ਟ੍ਰੈਫਿਕ ਆ, ਜਿਵੇਂ ਆਹ ਹੁਣ ਦੇਖ ਲਓ ਤੁਸੀਂ ਵੀ ਐਡਾ ਜਾਮ ਲੱਗ ਰਿਹਾ, ਐਂ ਕਰਕੇ ਜਾਮ ਲੱਗ ਜਾਂਦਾ ਹੁੰਦਾ ਸੀ ਪੁਲ ਦੇ ਉੱਤੇ। ਤਾਂ ਜਿਹੜੇ ਲੋਕ ਨੇ ਉਹਨਾਂ ਨੇ ਜਿਹੜੇ ਉਹ ਬੈਰੀਕੇਡ ਸੀ, ਉਦੋਂ ਦਰਾਰ ਛੋਟੀ ਜਿਹੀ ਸੀ ਤੇ ਉਹਨਾਂ ਨੇ ਜਿਹੜੇ ਬੈਰੀਕੇਡ ਸੀ ਉਹ ਹਟਾ ਕੇ ਇੱਥੋਂ ਦੀ ਲੰਘਦੇ ਰਹੇ, ਪਰ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਵਾਹਿਗੁਰੂ ਦੀ ਕਿਰਪਾ ਨਾਲ। ਤੇ ਹੁਣ ਦੇਖ ਲਓ ਵੀ ਤੁਸੀਂ ਵੀ ਜਦੋਂ ਉਦੋਂ ਜੇ ਬੈਰੀਕੇਡ ਲੱਗੇ ਰਹਿੰਦੇ ਤਾਂ ਇਹਦਾ ਜਿਹੜਾ ਹੱਲ ਸੀਗਾ ਉਹ ਜਲਦੀ ਤੋਂ ਜਲਦੀ ਕਰਵਾ ਦਿੰਦੇ ਤਾਂ ਜਿਹੜਾ ਇਹ ਗੱਲ ਹੈ ਉਹ ਇੰਨੀ ਨਹੀਂ ਵਧਣੀ ਸੀ। ਤੇ ਉਹ ਤੋਂ ਬਾਅਦ ਕੀ ਹੋਇਆ, ਜਦੋਂ ਇਹ ਪੁਲ ਦਾ ਇੱਕ ਪਾਸਾ ਟੁੱਟਣਾ ਸੀ, ਕਿਉਂਕਿ ਜਦੋਂ ਵੱਡੀਆਂ ਮਸ਼ੀਨਰੀਆਂ ਨੇਗੀਆਂ ਉਹਨਾਂ ਨੇ ਵੀ ਇਸੇ ਪੁਲ ਦੇ ਉੱਤੋਂ ਹੀ ਲੰਘਣੇ, ਜਿਵੇਂ ਆਹ ਬੱਸ ਆ ਗਈ ਦੇਖ ਲਓ ਤੁਸੀਂ, ਇੱਧਰ ਘੋੜਾ ਖੜ੍ਹਾ ਤੇ ਉਹਨਾਂ ਨੇ ਪੁਲ ਦੇ ਵਾਈਬ੍ਰੇਟ ਹੋਣ ਦੇ ਨਾਲ ਜਿਹੜਾ ਇਹ ਇੱਕ ਪਾਸਾ ਪੁਲ ਦਾ ਸੀ ਉਹ ਬਹਿ ਗਿਆ। ਇੱਕ ਪਾਸਾ ਪੁਲ ਦਾ ਟੁੱਟਣ ਦੇ ਕਾਰਨ ਹੁਣ ਦੇਖ ਲਓ ਜਿਹੜਾ ਦੂਜੇ ਪਾਸੇ ਦੀ ਜਿਹੜੀ ਟ੍ਰੈਫਿਕ ਹੈਗੀ ਉਹ ਸਾਰੀ ਇੱਕ ਪਾਸੇ ਦੀ ਲੰਘਦੀ ਆ ਦੇਖ। ਤੇ ਹੁਣ ਉਧਰਲੇ ਪਾਸੇ ਜਾਮ ਲੱਗ ਜੂਗਾ, ਤਾਂ ਕਰਕੇ ਜਿਹੜਾ ਇਹ ਟਾਈਮ ਹੈ, ਇੱਕ ਤਾਂ ਟਾਈਮ ਬਰਬਾਦ ਹੁੰਦਾ ਤੇ ਇੱਕ ਦੇਖ ਲਓ ਤੁਸੀਂ ਵੀ ਇੱਥੇ ਕਿਸੇ ਦਾ ਜਾਨੀ ਨੁਕਸਾਨ ਹੈ ਜਿਹੜਾ ਉਹ ਵੀ ਹੋ ਸਕਦਾ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਦੀ ਕਰ ਦਿਓ ਵੀ ਇੱਧਰੋਂ ਕਈ ਵਾਰੀ ਜਦੋਂ ਰਾਤ ਨੂੰ ਲੋਕ ਆਉਂਦੇ ਨੇ ਤਾਂ ਲਾਈਟਾਂ ਦੇ ਵਿੱਚ ਰਾਤ ਨੂੰ ਕਈ ਵਾਰੀ ਇਹ ਬੈਰੀਕੇਡ ਨੇ ਇਹ ਨਹੀਂ ਦਿਖਦੇ, ਕਿਉਂਕਿ ਇਹ ਬਿਲਕੁਲ ਬ੍ਰਿਜ ਦੇ ਉੱਤੇ ਨੇ। ਕਈ ਵਾਰੀ ਗੱਡੀ ਤੇਜ਼ ਹੁੰਦੀ ਹੈ, ਨਹੀਂ ਪਤਾ ਲੱਗਦਾ, ਐਵੇਂ ਕਿਸੇ ਦਾ ਜਾਨੀ ਨੁਕਸਾਨ ਹੋਊਗਾ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਤੱਕ ਪਹੁੰਚਦੀ ਕਰ ਦਿਓ। ਤੇ ਇੱਧਰ ਬਾਈ ਨਾਲ ਗੱਲਬਾਤ ਕਰਦੇ ਆਂ, ਆਜੋ ਦੇਖ ਲਓ। ਬਾਈ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ ਤੇ ਕੀ ਗੱਲਬਾਤ ਹੈ ਇੱਥੇ?
ਬਾਈ ਜੀ, ਮੈਂ ਮਾਨਸਾ ਦਾ ਰਹਿਣ ਵਾਲਾ।
ਠੀਕ ਹੈ ਜੀ।
ਤੇ ਇਹ ਮਾਨਸਾ ਸ਼ਹਿਰ ਦਾ ਮੇਨ ਪੁਲ ਹੈ।
ਠੀਕ ਹੈ ਜੀ।
ਜਿੱਥੋਂ ਰੋਜ਼ ਹਜ਼ਾਰਾਂ ਗੱਡੀਆਂ ਸਰਸੇ ਨੂੰ ਤੇ ਚੰਡੀਗੜ੍ਹ ਨੂੰ ਲੰਘਦੀਆਂ ਨੇ।
ਹਾਂਜੀ।
ਤੇ ਇਹਦੇ ਉੱਤੇ ਜਿਹੜਾ ਇਹ ਵੱਡਾ ਪਾੜ ਪਿਆ ਹੈ, ਇਹ ਛੋਟਾ ਜਿਹਾ ਪਾੜ ਸੀਗਾ।
ਹਾਂਜੀ। ਹਾਂਜੀ।
ਪ੍ਰੈਸ ਨੇ, ਲੋਕਾਂ ਨੇ ਬਹੁਤ ਵਾਰੀ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ।
ਹਾਂਜੀ।
ਪਰੰਤੂ ਉਹਨਾਂ ਨੇ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ।
ਠੀਕ ਹੈ ਜੀ।
ਅੱਜ ਇਹ ਪਾੜ ਵੱਧ ਕੇ ਬਹੁਤ ਵੱਡਾ ਹੋ ਗਿਆ ਹੈ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਸੇ ਵੱਡੀ ਘਟਨਾ ਨੂੰ ਅੰਜਾਮ ਦੇ ਸਕਦਾ।
ਹਾਂਜੀ। ਹਾਂਜੀ।
ਇੱਥੇ ਬਹੁਤ ਜਾਨੀ ਮਾਲ ਨੁਕਸਾਨ ਤੇ ਮਾਲੀ ਨੁਕਸਾਨ ਹੋ ਸਕਦਾ। ਸੋ ਸਰਕਾਰ ਨੂੰ ਬੇਨਤੀ ਹੈ ਕਿ ਇਸ ਪਾੜ ਨੂੰ ਤੁਰੰਤ ਪੂਰ ਕੇ ਠੀਕ ਕੀਤਾ ਜਾਵੇ ਤੇ ਸ਼ਹਿਰ ਵਾਸੀਆਂ ਦੀ ਜਾਨ ਨੂੰ ਜੋ ਖਤਰਾ ਹੈ ਉਸ ਨੂੰ ਦੂਰ ਕੀਤਾ ਜਾਵੇ।
ਠੀਕ ਹੈ ਜੀ। ਤਾਂ ਦੇਖ ਲਓ ਬਾਈ, ਜਿਹੜੀ ਇੱਧਰ ਟ੍ਰੈਫਿਕ ਆ ਗਈ ਉਹ ਵੱਧਦੀ ਹੈ ਦਿਨੋਂ ਦਿਨ। ਇੱਧਰ ਜਿਹੜੀਆਂ ਬੱਸਾਂ ਨੇ, ਗੱਡੀਆਂ ਨੇ, ਸਾਰਿਆਂ ਨੇ ਇੱਥੋਂ ਦੀ ਲੰਘਣਾ। ਤਾਂ ਇੱਧਰ ਦੇਖ ਲਓ ਵੀ ਇੱਕ ਪਾਸੇ ਜਿਹੜਾ ਟ੍ਰੈਫਿਕ ਲੰਘਣ ਦਾ ਜਿਹੜਾ ਰਸਤਾ ਗਾ ਉਹ ਹੈਗਾ ਗਾ, ਤੇ ਬਾਕੀ ਦੇਖ ਲਓ ਜਦੋਂ ਵੱਡੇ ਘੋੜੇ ਟਰਾਲੇ ਆਉਂਦੇ ਨੇ ਤਾਂ ਇੱਥੇ ਜਿਹੜੀ ਦਮਕ ਆ ਉਹ ਪੂਰੀ ਪੈਂਦੀ ਆ। ਤੇ ਇਹਦੇ ਨਾਲ ਜਿਹੜਾ ਇਹ ਜਿਹੜੀ ਮਤਲਬ ਬ੍ਰਿਜ ਆ ਜਿਹੜਾ, ਇਹ ਪਹਿਲਾਂ ਥੋੜਾ ਜਿਹਾ ਪਾਰਟ ਸੀ, ਆਪਾਂ ਪਹਿਲਾਂ ਇੱਕ ਵੀਡੀਓ ਵੀ ਪਾਈ ਸੀ ਤੇ ਉਦੋਂ ਇਹ ਜਿਹੜਾ ਪਾਰਟ ਸੀ ਬਿਲਕੁਲ ਥੋੜਾ ਜਿਹਾ ਸੀ। ਬਾਕੀ ਜੇ ਇਹਦਾ ਜਲਦੀ ਤੋਂ ਜਲਦੀ ਹੱਲ ਨਾ ਕੀਤਾ ਗਿਆ, ਦੇਖ ਲਓ ਜਿਵੇਂ ਇੱਥੋਂ ਦੀ ਗੱਡੀਆਂ ਟਰਾਲੇ ਹਨਾ ਵੱਡੇ, ਆਹ ਦੇਖ ਲਓ ਟਰਾਲੀ ਭਰੀ ਜਾਂਦੀ ਆ, ਤੇ ਇੱਧਰ ਵੱਡੇ ਘੋੜੇ ਟੱਪਦੇ ਨੇ, ਟਿੱਪਰ ਟੱਪਦੇ ਨੇ, ਤਾਂ ਉਹਦੇ ਨਾਲ ਜਿਹੜਾ ਉਹ ਦੂਜਾ ਪਾਸਾ, ਇੱਕ ਪਾਸਾ ਜਿਹੜੇ ਪਾਸੇ ਦੀ ਲੋਕ ਲੰਘਦੇ ਨੇ, ਤਾਂ ਉਹ ਵੀ ਜਿਹੜਾ ਉਹ ਟੁੱਟ ਸਕਦਾ। ਤੇ ਉਹਦੇ ਨਾਲ ਜਿਹੜਾ ਫਿਰ ਇਹ ਤੋਂ ਬਾਅਦ ਆਵਾਜਾਈ ਹੈ ਜਿਹੜੀ ਉਹ ਬਿਲਕੁਲ ਖਤਮ ਹੋ ਜਾਊਗੀ। ਠੀਕ ਹੈ ਜੀ। ਤੇ ਦੇਖ ਲਓ ਤੁਸੀਂ ਵੀ ਹੁਣ ਜਿਹੜਾ ਪ੍ਰਸ਼ਾਸਨ ਨੂੰ ਇਹਦੇ ਪੂਰੇ ਤਰੀਕੇ ਨਾਲ ਧਿਆਨ ਦੇਣਾ ਚਾਹੀਦਾ, ਕਿਉਂ ਵੀ ਨੁਕਸਾਨ ਹੋਣ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਬ੍ਰਿਜ ਆ ਉਹ ਠੀਕ ਹੋ ਜੇ। ਤੇ ਬਾਕੀ ਤੁਸੀਂ ਜੀ ਵੀਡੀਓ ਨੂੰ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਜ਼ਰੂਰ ਪਹੁੰਚਦੀ ਕਰ ਦਿਓ, ਜਿਹੜੇ ਵੀ ਇਹ ਪੁਲ ਬਣਾਉਣ ਵਾਲੇ ਮਤਲਬ ਸਰਕਾਰ ਦੀਆਂ ਕੰਪਨੀਆਂ ਹੁੰਦੀਆਂ, ਸਰਕਾਰੀ ਕੰਪਨੀਆਂ ਹੁੰਦੀਆਂ ਜੋ ਵੀ, ਤਾਂ ਉਹਨਾਂ ਤੱਕ ਜਿਹੜੀ ਇਹ ਵੀਡੀਓ ਹੈ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਕੇ ਪਹੁੰਚਦੀ ਕਰ ਦਿਓ। ਠੀਕ ਹੈ ਜੀ, ਧੰਨਵਾਦ।